ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਪਟਿਆਲਾ ਦੇ ਪਿੰਡ ਲੰਗ, ਤੇ ਅੱਜ ਇੱਥੇ ਕੁਦਰਤੀ ਖੇਤੀ ਵਾਸਤਵ ਦੇ ਵਿੱਚ ਕੀ ਹੈ। ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਕੁਦਰਤੀ ਖੇਤੀ ਕਰਦੇ ਹਾਂ, ਸਾਡੇ ਕੋਲੇ ਕੁਦਰਤੀ ਖੇਤੀ ਤੋਂ ਅਸੀਂ ਆਹ ਚੀਜ਼ਾਂ ਤਿਆਰ ਕਰਦੇ ਹਾਂ। ਠੀਕ ਹੈ, ਬਹੁਤ ਸਾਰੇ ਦੋਸਤ ਨੇ ਜਿਹੜੇ ਅੱਛਾ ਕੰਮ ਕਰਦੇ ਨੇ, ਕਈ ਕੁਦਰਤੀ ਖੇਤੀ ਦੇ ਨਾਮ ਦੇ ਉੱਤੇ ਵੀ ਧੰਦਾ ਚੱਲ ਰਿਹਾ। ਸੋ ਅੱਜ ਸਾਰਾ ਕੁਝ ਦੇਖਾਂਗੇ ਕੀ ਕੁਦਰਤੀ ਖੇਤੀ ਹੈ, ਕੀ ਕਨਸੈਪਟ ਹੈ ਇਹਦਾ, ਤੇ ਇਹਦੇ ਵਿੱਚ ਕੀ ਕੀ ਜਿਹੜੇ ਅੱਗੇ ਰੁਜ਼ਗਾਰ ਦੇ ਵੀ ਕੀ ਕੀ ਮੌਕੇ ਇਹਦੇ ਵਿੱਚ ਹੁੰਦੇ ਨੇ। ਜਿਹੜੇ ਦੋਸਤ ਵਿਦੇਸ਼ਾਂ ਨੂੰ ਜਾਂਦੇ ਨੇ ਸਾਡੇ, ਸੋ ਇੱਥੇ ਰਹਿ ਕੇ ਵੀ ਅਗਰ ਉਹ ਕੰਮ ਕਰਨਾ ਚਾਹਣ ਤੇ ਉਹ ਕੁਦਰਤੀ ਖੇਤੀ ਨਾਲ ਜੁੜ ਕੇ ਕਿਸ ਤਰ੍ਹਾਂ ਦਾ ਵਪਾਰ ਕਰ ਸਕਦੇ ਨੇ, ਇਹ ਸਾਰੀਆਂ ਗੱਲਾਂ ਬਾਤਾਂ ਅੱਜ ਕਰਨ ਦੇ ਲਈ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਸੋ ਉਦਮੀ ਨੌਜਵਾਨ ਨੇ, ਤੇ ਬਾਈ ਜੀ ਸਵਾਗਤ ਤੁਹਾਡਾ, ਜੀ ਆਇਆਂ ਨੂੰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸੋ ਥੋੜਾ ਜਿਹਾ ਦੱਸ ਦਿਓ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ।
ਨੂੰ। ਮੇਰਾ ਨਾਮ ਜੀ ਤਪਪ੍ਰੀਤ ਸਿੰਘ ਆ ਤੇ ਮੇਰਾ ਪਿੰਡ ਆ ਲੰਗ, ਤੇ ਜਿਹੜੀ ਮੇਰੀ ਸਟੱਡੀ ਆ ਉਹ M S C I T ਆ, ਤੇ ਹੁਣ ਮੈਂ ਕੁਦਰਤੀ ਖੇਤੀ ਕਰਦਾ ਜੀ।
ਕੁਦਰਤੀ ਖੇਤੀ ਕਰਦੇ ਹੋ।
ਹਾਂਜੀ ਹਾਂਜੀ।
ਸੋ ਆਪਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਕੁਦਰਤੀ ਖੇਤੀ ਬਾਈ ਜੀ ਹੈ ਕੀ ਅਕਸਰ, ਥੋੜਾ ਜਿਹਾ ਇਹਨੂੰ ਸਮਝਾਇਓ, ਥੋੜਾ ਕਰਿਓ ਐਕਸਪਲੇਨ ਇਹਨੂੰ
ਕੁਦਰਤੀ ਖੇਤੀ ਨੂੰ ਜ਼ਿਆਦਾਤਰ ਬੰਦੇ organic ਖੇਤੀ ਦੇ ਨਾਮ ਨਾਲ ਜਾਣਦੇ ਨੇ ਜੀ।
ਜੀ।
Organic ਖੇਤੀ ਦਾ ਮਤਲਬ ਇਹ ਆ ਵੀ ਜਿਹੜੀ ਖੇਤੀ ਆਪਾਂ ਕੁਦਰਤ ਦੀਆਂ ਚੀਜ਼ਾਂ ਨਾਲ ਕਰੀਏ, ਕੁਦਰਤ ਦੇ ਵਿੱਚੋਂ, ਜਿਵੇਂ ਘਰ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਆਪਣੇ ਹਲਦੀ, ਫਟਕੜੀ ਵਗੈਰਾ ਹੋ ਗਈਆਂ, ਜਿਹੜੀਆਂ ਆਪਾਂ ਉਹ ਚੀਜ਼ਾਂ ਨਾਲ ਖੇਤੀ ਕਰਦੇ ਹਾਂ, ਉਹਨੂੰ ਆਪਾਂ ਕੁਦਰਤੀ ਖੇਤੀ ਕਹਿ ਦਿੰਦੇ ਹਾਂ।
ਹੂੰ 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 ਬਿਲਕੁਲ।
ਆਲੇ ਦੁਆਲੇ ਦੇ ਪੱਤਿਆਂ ਚੋਂ ਆਪਾਂ ਪੱਤਿਆਂ ਘੋਲ ਬਣਾ ਕੇ ਗਊ ਮੂਤਰ ਜਾਂ ਇਹ ਚੀਜ਼ਾਂ ਵਰਤ ਕੇ ਆਪਾਂ ਕੁਦਰਤੀ ਖੇਤੀ ਕਰਦੇ।
ਹੂੰ ਹੂੰ ਸੋ ਕੁੱਲ ਮਿਲਾ ਕੇ ਕਹੀਏ ਜ਼ਹਿਰ ਮੁਕਤ ਖੇਤੀ ਇਹਨੂੰ ਅਸੀਂ ਕਹਿ ਸਕਦੇ ਹਾਂ, ਤੇ ਖਾਦਾਂ ਜਿਹੜੀਆਂ ਨੇ ਰਸਾਇਣਿਕ ਖਾਦਾਂ ਮੁਕਤ ਖੇਤੀ
ਜ਼ਹਿਰ ਮੁਕਤ ਖੇਤੀ, ਹਾਂ ਇਹ ਵੀ ਕਹਿ ਸਕਦੇ ਹਾਂ, ਕਹਿ ਸਕਦੇ ਹਾਂ। ਰਸਾਇਣਿਕ ਖਾਦਾਂ, ਕੈਮੀਕਲ, ਕਿਸੇ ਪ੍ਰਕਾਰ ਦਾ ਕੋਈ ਕੈਮੀਕਲ ਇਹਦੇ ਵਿੱਚ ਆਪਾਂ ਨਹੀਂ ਯੂਜ਼ ਕਰਦੇ।
ਇਹਦੇ ਵਿੱਚ ਨਹੀਂ ਵਰਤਦੇ। ਸੋ ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ ਕੁਦਰਤੀ ਖੇਤੀ ਦਾ ਕਨਸੈਪਟ ਇਹ ਹੈ।
ਹਾਂਜੀ।
ਸੋ ਹੁਣ ਆਈਏ ਉਸ ਗੱਲ ਦੇ ਉੱਤੇ, ਤੇ ਇਸ ਖੇਤੀ ਦੇ ਨਾਲ ਜੁੜਿਆਂ ਨੂੰ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ?
ਇਸ ਖੇਤੀ ਦੇ ਨਾਲ ਜੁੜਿਆ ਨੂੰ ਮੈਨੂੰ ਤੇਈ ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਪਹਿਲੀ ਸ਼ੁਰੂਆਤ ਕਰੀ ਸੀ ਇਹਦੀ ਜੀ।
ਹੂੰ
ਤੇ ਤਰੀਕ ਮੈਨੂੰ ਤਾਂ ਯਾਦ ਆ ਕਿਉਂਕਿ ਇਹ ਜਿਹੜਾ ਕੰਮ ਮੈਂ ਕੀਤਾ ਸੀਗਾ ਇਹ ਘੱਟ ਲੋਕੀ ਕਰਦੇ ਸੀ, ਤੇ ਅੱਜ ਦੇਖ ਲਓ ਛੇ ਸਾਲ ਹੋ ਗਏ ਜੀ ਮੈਨੂੰ ਇਹ ਚੀਜ਼ ਦੇ ਵਿੱਚ।
ਹੂੰ ਹੂੰ
ਸੱਤ ਮਰਲੇ ਤੋਂ ਮੈਂ ਸ਼ੁਰੂ ਸ਼ੁਰੂ ਕੀਤਾ, ਛੋਟੇ ਜਿਹੇ ਪਲਾਟ ਤੋਂ।
ਹੁਣ ਇਸ ਟਾਈਮ
ਹੁਣ ਇਸ ਟਾਈਮ ਚਾਰ ਏਕੜ ਤੇ ਕਰ ਰਹੇ ਜੀ।
ਚਾਰ ਏਕੜ ਤੇ ਕਰਦੇ ਹੋ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਾਹਦੇ ਨਾਲ ਕਰੀ ਸੀ ਪਹਿਲਾਂ?
ਸ਼ੁਰੂਆਤ ਸਿਆਲੀ ਸੀਜ਼ਨ ਦੇ ਨਾਲ ਕੀਤੀ ਸੀ ਆਪਾਂ ਜੀ, ਸਿਆਲ ਵਾਲੇ ਦੇ ਨਾਲ, ਜਿਵੇਂ ਹਾਂ ਮੇਥੇ, ਧਨੀਆ, ਪਾਲਕ, ਸਾਗ, ਇਹ ਛੋਟੇ ਦਾਲਾਂ ਨਾਲ, ਛੋਲਿਆਂ ਨਾਲ, ਇਹਨਾਂ ਨਾਲ ਸ਼ੁਰੂਆਤ ਕੀਤੀ ਸੀ।
ਸਬਜ਼ੀਆਂ ਤੋਂ।
ਉਹ ਪਰ ਆਪਾਂ ਛੋਟੇ ਛੋਟੇ ਉਹਦੇ ਉੱਪਰ ਕਰਿਆ ਸੀ, ਜਿਵੇਂ ਵੀ ਕਿਤੇ ਦੋ ਲਾਈਨਾਂ ਲਾ ਲਈਆਂ, ਕਿਤੇ ਚਾਰ ਲਾ ਲਈਆਂ, ਏਦਾਂ ਸ਼ੁਰੂ ਕੀਤਾ ਸੀ।
ਹੂੰ ਅੱਜ
ਅੱਜ ਤਾਂ ਆਪਣੇ ਕੋਲੇ ਪਚਵੰਜਾ ਤੋਂ ਉੱਪਰ ਉੱਪਰ ਫਸਲਾਂ ਨੇ ਜਿਹੜੀਆਂ ਆਪਾਂ ਆਪਣੇ ਖੇਤ 'ਚ ਲਾਉਂਦੇ ਹਾਂ।
ਜਿਹੜੀਆਂ ਲਾਉਂਦੇ।
ਹਾਂਜੀ
ਤੇ ਬਾਈ ਜੀ ਆਮ ਤੌਰ ਦੇ ਉੱਤੇ ਇਹ ਹੁੰਦਾ ਵੀ ਜਿਹੜਾ ਇਹ ਕੁਦਰਤੀ ਖੇਤੀ ਦੇ ਨਾਲ ਜੁੜਨਾ ਕਈ ਵਾਰੀ ਪਰਿਵਾਰ ਦੇ ਵਿੱਚੋਂ ਵੀ ਵਿਰੋਧ ਜਿਹਾ ਹੋ ਜਾਂਦਾ, ਕਿਉਂਕਿ ਬਜ਼ੁਰਗ ਆਪਣੀ ਲਾਈਨ ਤੇ ਚੱਲਦੇ ਹੁੰਦੇ ਨੇ।
ਹਾਂਜੀ, ਬਿਲਕੁਲ ਹੀ ਬਿਲਕੁਲ।
ਸੌਖੇ ਹੀ ਮੰਨ ਗਏ ਸੀਗੇ ਬਾਪੂ ਹੋਣੀ?
ਨਹੀਂ, ਸੌਖਾ ਤਾਂ ਕੁਝ ਵੀ ਨਹੀਂ ਹੈਗਾ ਜੀ ਕੁਦਰਤੀ ਖੇਤੀ ਦੇ ਵਿੱਚ, ਤੇ ਪਰਿਵਾਰ ਨੂੰ ਮਨਾਉਣਾ ਤਾਂ ਕਰਕੇ ਵੀ ਔਖਾ ਹੁੰਦਾ ਕਿਉਂਕਿ ਆਪਣੇ ਸਿਆਣਿਆਂ ਨੇ ਉਹ ਸਮਾਂ ਦੇਖਿਆ ਜਦੋਂ ਮਤਲਬ ਪੈਸਾ ਬਹੁਤ ਔਖਾ ਬਣਦਾ ਸੀ।
ਦੇਖ
ਉਹਨਾਂ ਦੀ ਸੋਚ ਵੀ ਕਿਤੇ ਨਾ ਕਿਤੇ ਸਹੀ ਆ ਵੀ ਪੈਸਾ ਮਤਲਬ ਫਸਲ ਤੋਂ ਪੈਸਾ ਆਉਣਾ ਚਾਹੀਦਾ, ਫਾਈਨੈਂਸ਼ੀਅਲ ਫਾਈਨੈਂਸ਼ੀਅਲ ਸੋਚਦੇ ਨੇ ਉਹ।
ਹੂੰ
ਜੋ ਉਹਨਾਂ ਉਹ ਆਪਣੀ ਜਗ੍ਹਾ ਸਹੀ ਨੇ, ਜੋ ਸੋਚਣਗੇ ਤਾਂ ਹੀ ਆਪਾਂ ਅੱਜ ਤੱਕ ਪਹੁੰਚੇ ਹਾਂ, ਤਾਂ ਹੀ ਆਪਣਾ ਸਾਰਾ ਖਰਚਾ ਚੱਲਦਾ।
ਹੂੰ
ਤੇ ਉਹ ਚੀਜ਼ ਤੋਂ ਥੋੜਾ ਜਿਹਾ ਵਰੀ ਸੀਗੇ, ਡਰਦੇ ਸੀਗੇ ਵੀ ਪੈਸਾ ਕਿੱਥੋਂ ਆਊਗਾ, ਵੀ ਕੁਦਰਤੀ ਖੇਤੀ ਦੇ ਵਿੱਚ ਤਾਂ ਪਹਿਲੇ ਤਿੰਨ ਦੋ ਤਿੰਨ ਸਾਲ ਤਾਂ ਕੁਛ ਪ੍ਰੋਫਿਟ ਵਗੈਰਾ ਹੁੰਦਾ ਨਹੀਂ ਹੈਗਾ ਜੀ।
ਬਿਲਕੁਲ।
ਤਾਂ ਕਰਕੇ ਥੋੜ੍ਹੀਆਂ ਮੁਸ਼ਕਲਾਂ ਆਈਆਂ ਮੈਨੂੰ, ਤੇ ਪਰਿਵਾਰ ਦੇ ਆਪਣੀ ਜਗ੍ਹਾ ਸਹੀ ਵੀ ਸੀਗਾ ਜੀ ਉਹਦੇ ਵਿੱਚ।
ਹੂੰ। ਫਿਰ ਗੱਡੀ ਆ ਗਈ ਲਈ ਤੇ।
ਗੱਡੀ ਆ ਗਈ ਲਈ ਤੇ।
ਅੱਛਾ, ਫਿਰ ਹੁਣ ਜਿੱਦਾਂ ਆਪਾਂ ਗੱਲ ਕਰੀਏ, ਤੁਸੀਂ ਕਿਹਾ ਵੀ ਦੋ ਤਿੰਨ ਸਾਲ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਨਹੀਂ ਹੁੰਦਾ ਜ਼ਿਆਦਾ।
ਹਾਂਜੀ,
ਔਰ ਦੂਸਰਾ ਇਹ ਹੈ ਬਾਈ ਜੀ, ਜਿੱਦਾਂ ਹੁਣ ਆਪਾਂ ਰਸਾਇਣਿਕ ਖਾਦਾਂ ਪਾ ਪਾ ਕੇ, ਜਿਵੇਂ ਕਹਿ ਲਓ ਵੀ ਪੰਜਾਬੀ 'ਚ ਵੀ ਜ਼ਮੀਨ ਦੀ ਮੱਤ ਮਾਰ ਦਿੰਦੇ ਆ, ਇਹਨੂੰ ਲਾਈਨ ਤੇ ਲਿਆਉਣ ਵਾਸਤੇ ਵੀ ਮੈਂ ਅਗਰ ਗਲਤ ਨਹੀਂ ਤਾਂ ਮੇਰੇ ਖਿਆਲ ਦੋ ਤਿੰਨ ਕੁ ਸਾਲ ਦਾ ਤਾਂ ਸਮਾਂ ਲੱਗ ਹੀ ਜਾਂਦਾ।
ਬਿਲਕੁਲ ਜੀ ਬਿਲਕੁਲ। ਦੋ ਤਿੰਨ ਸਾਲ ਲੱਗ ਜਾਂਦੇ ਨੇ, ਪਰ ਜਦੋਂ ਆਪਾਂ ਕਿਸੇ ਚੀਜ਼ 'ਚ ਨਵੇਂ ਆਉਂਦੇ ਆ ਤਾਂ ਸਿੱਖਦੇ ਆ ਨਾ ਉਹ ਚੀਜ਼ ਨੂੰ, ਤਾਂ ਉਹ ਚੀਜ਼ ਦਾ ਬੜਾ ਫਰਕ ਰਹਿੰਦਾ। ਹੁਣ ਬਹੁਤ ਸਾਰੇ ਇਹੋ ਜਿਹੇ ਰਸਤੇ ਪਤਾ ਲੱਗ ਗਏ ਵੀ ਤੁਸੀਂ ਖੇ ਥੋੜ੍ਹੀ ਜ਼ਮੀਨ ਨੂੰ ਆਪਾਂ ਜਲਦੀ ਵੀ ਕਰ ਸਕਦੇ ਹਾਂ। ਦੋ ਤਿੰਨ ਸਾਲ ਗੈਪ ਉਹ ਆ ਬਿਲਕੁਲ ਤੁਸੀਂ ਜ਼ਮੀਨ ਨੂੰ ਛੱਡ ਦਿੰਦੇ ਆ ਆਪਾਂ, ਤੇ ਹੁਣ ਉੱਦਾਂ ਤਰੀਕੇ ਆ ਗਏ ਵੀ ਥੋੜ੍ਹਾ ਥੋੜ੍ਹਾ ਤੁਸੀਂ ਬਾਹਰੋਂ ਬਾਇਓ ਦੇ ਪ੍ਰੋਡਕਟਾਂ ਦੀ ਯੂਜ਼ ਕਰਕੇ ਤਾਂ ਥੋੜ੍ਹਾ ਜਲਦੀ ਵੀ ਇਹਨੂੰ ਕਰ ਸਕਦੇ ਹਾਂ।
ਹੂੰ ਹੂੰ ਜਲਦੀ ਵੀ ਇਹਨੂੰ ਕਰ ਸਕਦੇ ਹੋ। ਹੁਣ ਆਈਏ ਇਸ ਗੱਲ ਦੇ ਉੱਤੇ ਵੀ ਇਹ ਸਾਰਾ ਫੈਸਲਾ ਲੈ ਲਿਆ ਬਜ਼ੁਰਗਾਂ ਨੇ ਵੀ ਹੌਲੀ ਹੌਲੀ ਕਰਕੇ ਸੀ ਸਹਿਮਤੀ ਦੇਤੀ, ਤੇ ਹੁਣ ਤੁਸੀਂ ਪਚਵੰਜਾ ਦੇ ਕਰੀਬ ਪ੍ਰੋਡਕਟ ਜਿਹੜੇ ਤੁਸੀਂ ਦੱਸਦੇ ਆ ਵੀ ਤੁਸੀਂ ਤਿਆਰ ਹੋ ਰਹੇ ਆ ਤੁਹਾਡੇ ਖੇਤਾਂ 'ਚ, ਤੇ ਇਹਨਾਂ ਦੀ ਮਾਰਕੀਟਿੰਗ ਦਾ ਫਿਰ ਕਈ ਵਾਰੀ ਹੁੰਦਾ ਵੀ ਯਾਰ ਵੀ ਚੀਜ਼ਾਂ ਵੀ ਬੀਜ ਤਾਂ ਲਈਆਂ, ਮੰਡੀਕਰਨ ਦੇ ਵਿੱਚ ਕਈ ਵਾਰੀ ਦਿੱਕਤਾਂ ਆਉਂਦੀਆਂ।
ਹਾਂਜੀ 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 ਬਿਲਕੁਲ। ਪਚਵੰਜਾ ਤਰ੍ਹਾਂ ਦੀਆਂ ਫਸਲਾਂ ਦੇ ਵਿੱਚੋਂ ਜੀ ਆਪਾਂ ਮਤਲਬ ਜਿਹੜੀ ਸੇਲ ਕਰਦੇ ਹਾਂ ਉਹ ਘੱਟ ਕਰਦੇ ਹਾਂ ਆਪਣੇ ਪਰਿਵਾਰ ਲਈ, ਜਿਵੇਂ ਆਪਣੀ ਸੌਂਫ, ਅਜਵਾਇਣ, ਅਲਸੀ, ਇਹ ਆਪਣੇ ਪਰਿਵਾਰ ਲਈ ਕਰਦੇ ਹਾਂ ਜੀ ਆਪਾਂ, ਇਹ ਸੇਲ ਨਹੀਂ ਕਰਦੇ।
ਹੂੰ। ਅੱਛਾ। ਹੂੰ ਹੂੰ ਇਹ ਆਪਣੇ ਪਰਿਵਾਰ।
ਸੇਲ ਜਿਹੜਾ ਕਰਦੇ ਹਾਂ ਆਪਾਂ ਜਿਵੇਂ ਸੀ ਗਰਮੀ ਸੀਜ਼ਨ ਦੀਆਂ ਲਾ ਲਈਏ ਗੱਲਾਂ ਹਨਾ, ਸਬਜ਼ੀਆਂ ਲਾ ਲਈਏ, ਦਸ ਕੁ ਸਬਜ਼ੀਆਂ, ਬਾਰਾਂ, ਦਸ ਤੋਂ ਚੌਦਾਂ ਉਹ, ਤੇ ਮੂੰਹ ਐਵੇਂ ਗਿਣਾ ਵੀ ਸਕਦਾ, ਜਿਵੇਂ ਆਪਣੇ ਘੀਆ ਦੋ ਤਰ੍ਹਾਂ ਦਾ ਹੋ ਗਿਆ, ਪੇਠਾ, ਕਰੇਲਾ, ਕਰੇਲੀ ਜੀ, ਤੇ ਇਹ ਸਾਰੀਆਂ ਮਤਲਬ ਇਹ ਆਪਾਂ ਤਿਆਰ ਕਰਕੇ ਸੇਲ ਕਰਦੇ ਹਾਂ।
ਹੂੰ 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 ਅੱਛਾ। ਹੂੰ ਇਹ ਸੇਲ ਕਰ।
ਇੱਦਾਂ ਹੀ ਸੇਮ ਆਪਣਾ ਉਹਦਾ ਆ ਗਿਆ ਜੀ, ਸਿਆਲ ਦਾ ਆ ਗਿਆ।
ਹੂੰ
ਤੇ ਬਾਕੀ ਮਾਰਕੀਟਿੰਗ ਦੀ ਤੁਸੀਂ ਗੱਲ ਕਰੀ ਆ, ਬਹੁਤ ਸ਼ੁਰੂ ਦੇ ਵਿੱਚ ਮਤਲਬ ਆਪਾਂ ਜਿਹੜਾ ਕਿਸਾਨ ਆ ਉਹ ਪੈਦਾ ਕਰਨ ਵਾਲਾ ਜ਼ਿਆਦਾ ਹੈ, ਵੇਚਣ ਵਾਲਾ ਘੱਟ ਹੈ, ਤੇ ਤਾਂ ਕਰਕੇ ਸ਼ੁਰੂ ਦੇ ਵਿੱਚ ਮੁਸ਼ਕਲ ਆਈਆਂ, ਪਤਾ ਵੀ ਨਹੀਂ ਸੀਗਾ ਵੀ ਕਿੱਦਾਂ ਸੇਲ ਕਰਨਾ, ਕਿੱਦਾਂ ਪਹੁੰਚਣਾ ਉਹ ਲੋਕਾਂ ਤੱਕ ਆਪਾਂ ਨੇ।
ਹੂੰ ਹੂੰ ਹਾਂ, ਵੇਚਣ ਵਾਲਾ ਘੱਟ ਆ। ਹੂੰ
ਤੇ ਪਰ ਹੌਲੀ ਹੌਲੀ ਮੰਡੀਆਂ ਧੱਕੇ ਖਾਧੇ ਜੀ, ਮੰਡੀਆਂ 'ਚੋਂ ਐਕਸਪੀਰੀਅੰਸ ਲਿਆ।
ਹੂੰ
ਪਹਿਲਾਂ ਆਪਣੀ ਜੱਕ ਕੱਢੀ ਸਭ ਤੋਂ ਪਹਿਲਾਂ ਉਹਦੇ ਉੱਪਰ ਖੜਨੇ ਵਾਲੀ ਮੇਜ਼ ਦੇ ਉੱਪਰ।
ਇਹ ਆਪਣੇ ਇੱਕ ਆਮ ਹੁੰਦਾ, ਝਾਕਾ ਜਿਹਾ ਹੀ ਹੁੰਦਾ।
ਹਾਂ, ਪਹਿਲੇ ਦਿਨ ਮੈਨੂੰ ਵੀ ਪੂਰਾ ਇਹਦਾ ਮਤਲਬ ਆਪਾਂ ਨੂੰ ਰਿਹਾ, ਆਪਾਂ ਐਵੇਂ ਕਹੀਏ, ਪਰ ਅੱਜ ਦੇ ਸਮੇਂ 'ਚ ਅੱਜ ਪੰਜ ਛੇ ਸਾਲਾਂ ਬਾਅਦ ਮੈਨੂੰ ਕੋਈ ਝਿਜਕ ਨਹੀਂ ਆਈ ਜੀ ਇਹਦੇ ਵਿੱਚ।
ਹੂੰ ਹੁਣ ਜਿੱਥੇ ਵੀ ਤੁਹਾਡਾ ਦਿਲ ਕਰਦਾ ਵੀ ਤੁਸੀਂ ਆਪਣਾ ਪ੍ਰੋਡਕਟ ਸੇਲ ਕਰਨਾ, ਖੜ ਕੇ ਸੇਲਮੈਨ ਦੀ ਤਰ੍ਹਾਂ ਆਵਾਜ਼ ਮਾਰ ਸਕਦੇ ਹੋ।
ਹਾਂਜੀ, ਮਾਰ ਸਕਦੇ ਹਾਂ ਬਿਲਕੁਲ ਹੀ। ਤੇ ਆਪਾਂ ਇਹ ਚੀਜ਼ 'ਚ ਕਿਸੇ ਨੂੰ ਦੇਖੋ ਆਪਣੀ ਮਸ਼ਹੂਰੀ ਆਪ ਕਰਨੀ ਪੈਂਦੀ ਹੈ ਜੀ, ਆਪਾਂ ਉਹ ਤਾਂ ਹੈ ਨਹੀਂ ਵੀ ਕਿਸੇ ਨੂੰ ਆਪਾਂ ਪੈਸਾ ਦੇ ਕੇ ਨਾ ਮਸ਼ਹੂਰੀ ਕਰਾ ਦਾਂਗੇ, ਆਪਾਂ ਤਾਂ ਆਪਣੀ ਮਸ਼ਹੂਰੀ ਆਪ ਕਰਨੀ, ਹਰੇਕ ਨੂੰ ਬੋਲ ਕੇ ਦੱਸੀਦਾ ਜੀ, ਤੁਸੀਂ ਆ ਕੇ ਤੁਹਾਨੂੰ ਬੋਲ ਕੇ ਜਿਹੜਾ ਬੰਦਾ ਮਿਲ ਗਿਆ ਉਹਨੂੰ ਦੱਸੀਦਾ ਸਾਡੇ ਕੋਲ ਆਹ ਚੀਜ਼ ਹੈ।
ਹੂੰ ਆਪ ਕਰ ਦੱਸੀ ਜਾ ਮਿਲ ਗਿਆ। ਸੋਸ਼ਲ ਮੀਡੀਆ ਕਿੰਨਾ ਕੁ ਕਾਰਗਰ ਸਾਬਤ ਹੋ ਰਿਹਾ ਇਹਨਾਂ ਕੰਮਾਂ ਦੇ ਲਈ?
ਸੋਸ਼ਲ ਮੀਡੀਆ ਕਾਫੀ ਜੀ, ਹਾਂ ਕਾਫੀ, ਕਿਉਂਕਿ ਸੋਸ਼ਲ ਮੀਡੀਆ ਮੈਂ ਦੇਖਿਆ ਬਹੁਤ ਇੱਕ ਮਤਲਬ ਪਾਵਰ ਆ ਆਪਣੇ ਆਪ ਦੇ ਵਿੱਚ, ਜਿਹੜੀ ਕਿ ਤੁਹਾਨੂੰ ਲੋਕਾਂ ਨਾਲ ਜੋੜਦੀ ਆ।
ਜ਼ਿਆਦਾ ਜੋੜਦੀ ਹੈ। ਦਾ ਜਿਹੜਾ ਤੁਹਾਡਾ ਸਿਸਟਮ ਹੈ ਉਹ ਥੋੜਾ ਜਿਹਾ ਦੱਸਿਓ ਦਰਸ਼ਕਾਂ ਨੂੰ ਵੀ ਉਹ ਕਿਸ ਤਰ੍ਹਾਂ ਸਾਰਾ।
ਹਾਂਜੀ, ਜਿਹੜਾ ਮਾਰਕੀਟਿੰਗ ਆਪਾਂ ਮਤਲਬ ਜਿਹੜੀ ਸਟੱਡੀ ਆਪਾਂ ਕਰਦੇ ਸੀਗੇ ਸ਼ੁਰੂ ਦੇ ਵਿੱਚ ਹਨਾ, ਸਟੱਡੀ ਕਰੀ ਵੀ ਕਿੱਦਾਂ ਆਪਾਂ ਇਹਨੂੰ ਅਹ, ਉਹ ਕਰ ਸਕਦੇ ਹਾਂ, ਵੇਚ ਸਕਦੇ ਹਾਂ, ਸਿੱਖਿਆ ਲੋਕਾਂ ਥੋੜ੍ਹਾ ਆਲੇ ਦੁਆਲੇ ਹਨਾ ਐਕਸਪੀਰੀਅੰਸ ਲਿਆ ਜੀ।
ਹੂੰ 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 ਹੂੰ
ਤੇ ਫਿਰ ਆਪਾਂ ਨੇ ਹਾਊਸ ਹੋਲਡ ਤੇ ਕੰਮ ਕਰਿਆ ਜੀ।
ਅੱਛਾ।
ਹਾਂ, ਜਿਹੜਾ ਮੇਰਾ ਬੇਸਿਕ ਮਾਡਲ ਸੀਗਾ ਨਾ ਇਹ ਇਹ ਸੀਗਾ ਵੀ
ਹੂੰ
ਆਪਾਂ ਇੱਕ ਘਰ ਨੂੰ ਚੱਕੀਏ ਤੇ ਉਹਦੀਆਂ ਜਿਹੜੀਆਂ ਲੋੜ ਦੀਆਂ ਸਾਰੀਆਂ ਚੀਜ਼ਾਂ ਆਪਾਂ ਉਹਨਾਂ ਨੂੰ ਦਈਏ।
ਹੂੰ
ਉਹਦੇ ਵਿੱਚ ਸਬਜ਼ੀ ਬਣਾਉਣ ਤੋਂ ਲੈ ਕੇ ਸਬਜ਼ੀ ਬਣਨ ਤੱਕ ਜਿਹੜਾ ਸਿਸਟਮ ਆ ਸਾਰਾ ਆਪਾਂ ਦਈਏ।
ਹੂੰ ਅੱਛਾ।
ਮੇਰਾ ਇਹ ਮਾਡਲ ਆ।
ਹੂੰ
ਤੇ ਅਸੀਂ ਜਿਹੜੀ ਚੀਜ਼ ਤੇ ਕੰਮ ਕਰ ਰਹੇ ਹਾਂ ਉਹ ਇਹ ਆ ਵੀ ਘੱਟੋ ਘੱਟ ਜਿਹੜਾ ਸੀਜ਼ਨਲ ਸਬਜ਼ੀ ਵਿੱਚ ਗੈਪ ਆ ਉਹ ਘਟਾਇਆ ਜਾਵੇ।
ਹੂੰ ਹਾਂਜੀ, ਉਹ ਕਿਸ ਤਰ੍ਹਾਂ?
ਪਰਿਵਾਰ ਨੂੰ ਜਿਹੜੀ ਸਬਜ਼ੀ ਆ, ਜੇ ਆਪਾਂ ਗੱਲ ਕਰੀਏ ਤਾਂ ਦੋ ਕੁ ਮਹੀਨੇ ਦਾ ਗੈਪ ਆਪਾਂ ਹਾਲੇ ਤੱਕ ਅਸੀਂ ਘਟਾਉਂਦੇ ਆ ਰਹੇ ਹਾਂ ਇਹਨੂੰ, ਦੋ ਕੁ ਮਹੀਨੇ ਦਾ ਗੈਪ ਰਹਿ ਗਿਆ।
ਹੂੰ
ਜਿਹੜੀ ਆਪਣੀ ਸਰਦੀ ਰੁੱਤ ਦੀ ਸਬਜ਼ੀ ਆ ਤੇ ਆਪਣੀ ਜਿਹੜੀ ਗਰਮੀ ਰੁੱਤ ਦੀ ਆ, ਇਹ ਅਸੀਂ ਇਹਨੂੰ ਤਿੰਨ ਪਲਾਟ ਦੇ ਵਿੱਚ ਡਿਵਾਈਡ ਕਰਿਆ।
ਹਾਂਜੀ, ਓਕੇ।
ਇੱਕ ਪਲਾਟ ਦੇ ਵਿੱਚ ਆਲਰੇਡੀ ਸਬਜ਼ੀ ਚੱਲ ਰਹੀ ਆ, ਦੂਜਾ ਤਿਆਰ ਆ ਆਪਣਾ, ਤੇ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ ਉਹ ਇੱਕ ਸਬਜ਼ੀ ਚੱਲ ਰਹੀ ਆ, ਦੂਜੀ ਆਪਾਂ ਲਾ ਦੇਣੀ।
ਹੂੰ ਹੂੰ ਦੂਜੀ ਲਾ ਲੈਣੀ,
ਹਾਂ, ਤੀਜੇ ਤੇ ਫਿਰ ਆਪਾਂ ਦੁਬਾਰਾ ਤਿਆਰੀ ਕਰ ਦੇਣੀ ਆ, ਪਹਿਲਾ ਫੇਰ ਖਾਲੀ ਹੋ ਗਿਆ।
ਪਹਿਲਾਂ ਵੇਖ ਲਈ।
ਰੋਟੇਸ਼ਨ 'ਚ ਚੱਲਦੀ ਹੈ ਸਬਜ਼ੀ ਵੀ ਨਾ ਖਤਮ ਹੋਣ ਵਾਲੀ ਜਿਹੜੀ, ਉਹਦੇ ਵਿੱਚ ਇੱਕ ਮਾਡਲ ਤੇ ਕੰਮ ਕਰ ਰਹੇ ਹਾਂ।
ਅੱਗੇ ਕਹਿੰਦੇ ਹੁੰਦੇ ਸੀ ਦੱਬ ਕੇ ਵਾਹ ਤੇ ਰੱਜ ਕੇ ਖਾ, ਤੇ ਹੁਣ ਕੀ ਕਹਿੰਦੇ ਨੇ, ਦਿਮਾਗ ਨਾਲ ਚੱਲਣਾ ਪੈਣਾ ਸਾਰਾ ਕੁਝ, ਤੁਸੀਂ ਜੋ ਮਰਜ਼ੀ ਕਰੀ ਚੱਲੋ।
ਹਾਂਜੀ, ਵਿਦਆਊਟ ਪਲੈਨਿੰਗ ਜੀ ਕੁਛ ਨਹੀਂ, ਜੇ ਤੁਹਾਡੇ ਪਲਾਨ ਤੁਹਾਡੇ ਹੱਥ 'ਚ ਹੋਊਗਾ।
ਹੂੰ
ਇੱਕ ਇਹੀ ਸਭ ਤੋਂ ਵੱਡੀ ਆਪਾਂ ਚੀਜ਼ ਹੈ ਜਿਹੜੀ ਨਾ ਵੀ ਪਲੈਨਿੰਗ ਬਹੁਤ ਜ਼ਰੂਰੀ ਹੋ ਗਈ।
ਹੂੰ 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 ਬਿਲਕੁਲ। ਅੱਛਾ, ਇਹ ਫਿਰ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹੁਣ ਤੁਹਾਡੇ ਕੋਲ ਕਿੰਨੇ ਕੁ ਫੈਮਿਲੀ ਹੈਗੀਆਂ ਜਿਹੜੀਆਂ ਤੁਸੀਂ ਪਟਿਆਲਾ ਦੇ ਵਿੱਚ ਜਿੱਦਾਂ ਇਹ ਸਾਰਾ ਕੁਝ ਤੁਸੀਂ ਕਰ ਰਹੇ ਹੋ?
ਹਾਂਜੀ ਹਾਂਜੀ, ਮੇਰੇ ਕੋਲ ਚਾਲੀ ਕੁ ਪਰਿਵਾਰ ਪਟਿਆਲੇ ਚੋਂ ਨੇ ਜੀ, ਤੇ ਜਿਹੜਾ ਹੁਣ ਅੱਗੇ ਸੀਜ਼ਨ ਆ ਰਿਹਾ ਜੀ ਆਪਣਾ, ਪੱਚੀ ਤੋਂ ਤੀਹ ਪਰਿਵਾਰ ਆਪਾਂ ਹੋਰ ਜੋੜਨ ਦੀ ਤਿਆਰੀ ਦੇ ਵਿੱਚ।
ਹੂੰ ਅੱਛਾ। ਹੂੰ ਕਿਸ ਤਰ੍ਹਾਂ ਜੁੜਦੇ ਹੋ ਤੁਹਾਡੇ ਨਾਲ ਲੋਕ? ਅਗਰ ਜੁੜਨਾ ਚਾਹਣ ਉਹ ਕਿੱਦਾਂ ਜੁੜ ਸਕਦੇ ਆ?
ਪਹਿਲਾਂ ਸਭ ਤੋਂ ਪਹਿਲਾਂ ਜਿੱਦਾਂ ਦੂਜੇ ਕਈ ਤਰੀਕੇ ਨੇ ਜੀ।
ਹੂੰ
ਇੱਕ ਤਾਂ ਪਹਿਲਾ ਤਰੀਕਾ ਤਾਂ ਇਹੀ ਆ ਵੀ ਉਹ ਨਾਲ ਦਾ ਬੰਦਾ ਪੁੱਛਦਾ ਵੀ ਤੁਹਾਡੀ ਸਬਜ਼ੀ ਕਿੱਥੋਂ ਆਉਂਦੀ ਆ, ਸਮਾਨ ਜਿਹੜਾ ਆਪਣੀ ਬ੍ਰਾਂਡਿੰਗ ਆ ਜਾਂ ਹਲਦੀ ਆ ਕਿੱਥੋਂ ਆਈ ਆ।
ਹੂੰ
ਇੱਕ ਤਾਂ ਉਹ ਤਰੀਕਾ ਜੀ ਥਰੂ ਕਸਟਮਰ।
ਅੱਛਾ, ਅੱਗੇ ਦੀ ਅੱਗੇ ਕਸਟਮਰ ਜਿਹੜੇ ਸੈਟੀਸਫਾਈ ਕਸਟਮਰ ਨੇ ਤੁਹਾਡੇ, ਉਹ ਅੱਗੇ ਦੀ ਅੱਗੇ ਜੋੜਦੇ ਨੇ।
ਹਾਂ ਹਾਂਜੀ ਹਾਂਜੀ, ਅੱਗੇ ਦੀ ਅੱਗੇ ਆ ਜਾਂਦੇ ਨੇ।
ਅੱਛਾ,
ਤੇ ਦੂਜਾ ਹੈਗਾ ਜੀ ਆਪਣਾ ਸਿੱਧੀ ਅਪਰੋਚ ਕਰ ਲੈਂਦੇ ਨੇ, ਪਤਾ ਲੱਗ ਜਾਂਦਾ ਵੀ ਫਲਾਣਾ ਬੰਦਾ ਕੁਦਰਤੀ ਖੇਤੀ ਕਰ ਰਿਹਾ ਤੇ ਤੁਸੀਂ ਸਾਨੂੰ ਕੀ ਦੇ ਸਕਦੇ ਹੋ, ਉੱਥੋਂ ਗੱਲ ਚੱਲ ਪੈਂਦੀ।
ਸਿੱਧੀ ਇਹ ਫਿਰ ਸਾਰਾ ਹੋਮ ਡਿਲੀਵਰੀ ਚੱਲਦੀ ਹੈ?
ਹੋਮ ਡਿਲੀਵਰੀ ਸਾਰਾ ਜੀ।
ਸੋ ਦੇਖੋ ਜੀ, ਬਹੁਤ ਵਧੀਆ ਇੱਕ ਤੁਹਾਡਾ ਹੈਗਾ ਉਪਰਾਲਾ, ਔਰ ਮੰਡੀਕਰਨ ਵੀ ਜਿਹੜਾ ਤੁਸੀਂ ਆਪਣਾ ਆਪ ਕਰ ਰਹੇ ਹੋ।
ਸ਼ੁਰੂ ਤੋਂ ਪਹਿਲਾਂ ਮੰਡੀਕਰਨ ਵੀ ਮੰਡੀਆਂ 'ਚ ਵੇਚ ਕੇ ਦੇਖਿਆ ਤੇ ਉੱਥੋਂ ਲੋਕ ਜੁੜਨੇ ਸ਼ੁਰੂ ਹੋਏ, ਉੱਥੇ ਸਮਝਾਇਆ ਲੋਕਾਂ ਨੂੰ ਅਸੀਂ ਕਿਵੇਂ ਕਰਦੇ ਹਾਂ।
ਹੂੰ ਹੂੰ
ਫਿਰ ਮੰਡੀ ਤੋਂ ਹੌਲੀ ਹੌਲੀ ਉਹ ਘਰ ਜੁੜਨੇ ਸ਼ੁਰੂ ਹੋਏ, ਉਹ ਘਰਾਂ ਤੋਂ ਅੱਗੇ ਘਰ ਆਉਂਦੇ ਗਏ, ਤਾਂ ਇਦਾਂ ਕਰਕੇ ਹੁਣ ਇੱਕ ਸਾਈਕਲ ਬਣ ਗਿਆ ਜੀ।
ਇਹ ਸਾਰਾ ਸਰਕਲ ਚੱਲਿਆ।
ਹਾਂਜੀ ਹਾਂਜੀ, ਦੇਖੋ ਟਫ ਬਹੁਤ ਸੀਗਾ ਵੀ ਹਨਾ, ਆਪਣੇ ਆਪ ਤੁਸੀਂ ਮਾਰਕੀਟਿੰਗ ਕਰਨੀ ਆ, ਸੌਖਾ ਕੰਮ ਨਹੀਂ ਹੈਗਾ ਜੀ, ਪਰ ਸੰਘਰਸ਼ ਹੈ ਜੀ ਕਰਨਾ ਪੈਂਦਾ।
ਕਿਹੜੇ ਕਿਹੜੇ ਪ੍ਰੋਡਕਟ ਨੇ ਜਿਹੜੇ ਮੰਨ ਲਓ ਘਰਾਂ ਤੱਕ ਪਹੁੰਚਾਉਂਦੇ ਹੋ ਤੁਸੀਂ ਆਮ ਲੋਕਾਂ ਤੱਕ?
ਜਿਹੜੀ ਸੀਜ਼ਨਲ ਸਬਜ਼ੀ ਹੈ ਜੀ ਉਹ ਤਾਂ ਆਪਾਂ ਮਤਲਬ ਸੀਜ਼ਨ ਦੇ ਵਿੱਚ ਸਾਰੀ ਦਿੰਦੇ ਆ ਜਿਹੜੀ ਇੱਥੋਂ ਜਾਂਦੀ ਹੈ ਘਰਾਂ ਨੂੰ ਸਬਜ਼ੀ। ਤੇ ਜਿਹੜਾ ਮੋਟੇ ਤੌਰ ਤੇ ਆਪਣੇ ਕੋਲ ਮਤਲਬ ਆਲ ਟਾਈਮ ਮਿਲਦਾ ਉਹ ਹੈਗਾ ਸਰੋਂ ਦਾ ਤੇਲ, ਹਲਦੀ, ਕਾਲੇ ਛੋਲੇ, ਛੋਲਿਆਂ ਦੇ ਅੱਗੇ ਜਿਵੇਂ ਆਪਾਂ ਦਲੇ ਹੋਏ ਛੋਲੇ ਆ ਨਾ ਜੀ, ਬੇਸਣ ਹੋ ਗਿਆ, ਛੋਲਿਆਂ ਦਾ ਆਟਾ, ਮੂੰਗੀ, ਧੂਮੀ ਮੂੰਗੀ, ਗੁੜ, ਸ਼ੱਕਰ, ਇਹ ਆਪਾਂ ਮਤਲਬ ਮੋਟੇ ਤੌਰ ਤੇ ਆਪਾਂ ਹਾਂ ਦਿੰਦੇ ਆ ਜੀ ਆਪਾਂ।
ਹੂੰ ਇਹ ਸਾਰੀਆਂ। ਅੱਛਾ, ਗੱਲ ਕਰੀਏ ਸਬਜ਼ੀਆਂ ਦੀ, ਤੇ ਸੀਜ਼ਨ ਦੇ ਵਿੱਚ ਵੀ ਸਬਜ਼ੀਆਂ ਉਗਾਉਣੀਆਂ ਬਹੁਤ ਵੱਡੀ ਚੁਣੌਤੀ ਹੁੰਦੀ ਹੈ, ਪਰ ਸੀਜ਼ਨ ਤੋਂ ਪਹਿਲਾਂ ਸਾਰਾ ਤਿਆਰ ਕਰਨਾ ਬੜਾ ਮੁਸ਼ਕਲ ਅੱਜ ਕੱਲ੍ਹ, ਤੇ ਕਿਸ ਤਰ੍ਹਾਂ ਇਹ ਸਾਰਾ ਮੈਨੇਜ ਕਰਦੇ ਹੋ?
ਹਾਂਜੀ ਬਿਲਕੁਲ ਜੀ। ਇੱਕ ਮੈਂ ਨਾਲ ਦੱਸਣਾ ਚਾਹੂੰਗਾ ਕਿ ਮੈਂ ਨਾਲ ਜੌਬ ਵੀ ਕਰਦਾ ਜੀ, ਅੱਠ ਘੰਟੇ ਮੇਰੇ ਉੱਧਰ ਵੀ ਡਿਵੋਟ ਹੁੰਦੇ ਨੇ ਤੇ ਸਵੇਰੇ ਦੋ ਘੰਟੇ ਤੇ ਸ਼ਾਮ ਨੂੰ ਦੋ ਘੰਟੇ ਮੈਂ ਦੇਣੇ ਹੀ ਦੇਣੇ ਹੁੰਦੇ ਨੇ ਇੱਥੇ ਫਾਰਮ ਤੇ।
ਅੱਛਾ ਅੱਛਾ।
ਤੇ ਉਹਦੇ ਨਾਲ ਨਾਲ ਸੈਟਰਡੇ ਸੰਡੇ ਮੇਰਾ ਹੁੰਦਾ, ਤੇ ਉਹ ਚੀਜ਼ ਨੂੰ ਆਪਾਂ ਮੈਨੇਜ ਕਰਕੇ ਮਤਲਬ ਟੋਟਲੀ ਸਮਾਂ ਇਹਦੇ ਨੂੰ ਦਿੰਦੇ ਆ ਜੀ ਆਪਾਂ।
ਅੱਛਾ। ਹੂੰ
ਤੇ ਸਬਜ਼ੀ ਜਿਹੜੀ ਤਿਆਰ ਕਰਨ ਦਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਚੱਲ ਰਿਹਾ ਫਰਵਰੀ, ਦਸੰਬਰ ਦੇ ਵਿੱਚ ਜਦੋਂ ਲੋਕ ਮਤਲਬ ਰਜਾਈਆਂ ਦੇ ਵਿੱਚ ਹੁੰਦੇ ਨੇ, ਤਾਂ ਉਦੋਂ ਆਪਾਂ ਇਹਦੇ ਸੀਡ ਦਾ ਜਰਮੀਨੇਸ਼ਨ ਕਰਵਾ ਰਹੇ ਸੀਗੇ।
ਹੂੰ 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 ਹੂੰ
ਇਹਦੀ ਜਰਮੀਨੇਸ਼ਨ ਕਰਵਾ ਕੇ ਆਪਾਂ ਥੈਲੀਆਂ ਦੇ ਵਿੱਚ ਇਹਦਾ ਬੀਜ ਲਾਇਆ ਜੀ ਆਪਾਂ।
ਹੂੰ ਹੂੰ ਅੱਛਾ।
ਹਾਂਜੀ, ਇਹ ਇਹ ਜਿਹੜਾ ਹੁਣ ਤੁਸੀਂ ਚੱਪਣ ਕੱਦੂ ਦੇਖ ਰਹੇ ਹੋ, ਇਹ ਜਨਵਰੀ ਦੇ ਵਿੱਚ ਆਪਾਂ ਇਹਨੂੰ ਸੀਡ ਕਰਕੇ ਉਹਦੇ ਵਿੱਚ ਥੈਲੀ 'ਚ ਲਾਤਾ ਸੀ।
ਹੂੰ ਅੱਛਾ।
ਇਦਾਂ ਹੀ ਚੱਪਣ ਕੱਦੂ ਹੋ ਗਿਆ, ਗੋਲ ਘੀਆ ਹੋ ਗਿਆ, ਲੰਬਾ ਘੀਆ, ਕਰੇਲੀ ਕਰੇਲੀ ਆਲਮੋਸਟ ਸਾਰੇ ਡੇਢ ਡੇਢ ਸੌ ਸਾਰਾ ਸੀਡ ਤਿਆਰ ਕਰਕੇ ਆਪਾਂ ਇਹ ਉਹ ਥੈਲੀਆਂ ਤਿਆਰ ਕਰਕੇ ਫਿਰ ਇੱਥੇ ਲਾਇਆ ਸੀ ਆਪਾਂ।
ਹੂੰ ਹੂੰ ਅੱਛਾ। ਹੂੰ ਸਾਰਾ ਇੱਥੇ ਲਗਾਇਆ।
ਤੇ ਇਹ ਜੋ ਠੰਡ ਤੋਂ ਬਚਾਉਣ ਲਈ ਫਿਰ ਆਪਾਂ ਨੇ ਇਹਦੇ ਉੱਪਰ ਕਾਗਜ਼ ਪਾਇਆ।
ਬਿਲਕੁਲ।
ਚੌਦਾਂ ਕੁ ਤਰ੍ਹਾਂ ਦੀ ਜਿਹੜੀ ਮਤਲਬ ਆਪਣੇ ਕੋਲੇ ਹੁਣ ਚੌਦਾਂ ਤਰ੍ਹਾਂ ਦੀ ਵੈਰਾਈਟੀ ਲੱਗੀ ਹੋਈ ਹੈ ਜੀ ਆਪਣੇ ਫਾਰਮ।
ਹੂੰ ਚੌਦਾਂ ਤਰ੍ਹਾਂ ਦੀ।
ਇਹ ਆਪਾਂ ਹੁਣ ਅੱਗੇ ਜਾ ਕੇ ਅਪ੍ਰੈਲ ਮਹੀਨੇ ਦੇ ਵਿੱਚ ਇਹਦੀ ਫਰੂਟਿੰਗ ਸ਼ੁਰੂ ਹੋ ਜੂਗੀ।
ਹੂੰ ਤੜਾਈ ਸ਼ੁਰੂ ਹੋ ਜਾਣੀ।
ਹਾਂ
ਹੂੰ ਤੇ ਅ, ਦੇਖੀਏ ਤਾਂ ਫਿਰ ਇਹਦਾ ਜਿਹੜੀ ਕੁਦਰਤੀ ਖੇਤੀ ਦੀ ਇਹਦਾ ਇਹਦਾ ਝਾੜ ਦਾ ਵੀ ਫਰਕ ਪੈਂਦਾ ਕੁਛ ਆਮ ਜੇ ਆਪਾਂ ਦੇਖੀਏ, ਕਿਉਂਕਿ ਅ, ਬਹੁਤ ਸਾਰੀਆਂ ਸਬਜ਼ੀਆਂ ਜਿੱਦਾਂ ਆਪਾਂ ਸਪਰੇਅ ਵਗੈਰਾ ਜਾਂ ਹੋਰ ਕਰਕੇ ਉਹਨਾਂ ਦੀ ਗਰੋਥ ਵੀ ਵਧਾ ਸਕਦੇ ਆ, ਉਹਨਾਂ ਦੇ ਪ੍ਰੋਟੈਕਸ਼ਨ ਵੀ ਵੱਧ ਜਾਂਦੀ ਹੈ।
ਹਾਂਜੀ, ਬਿਲਕੁਲ ਜੀ।
ਇਹਦਾ ਫਿਰ ਕਿਸ ਤਰ੍ਹਾਂ ਕੁਛ ਤੁਹਾਨੂੰ ਫਰਕ ਹੁੰਦਾ ਇਹਦਾ ਕੁਛ ਇਹਦੀ ਪੈਦਾਵਾਰ ਦਾ?
ਇਹਦਾ ਫਰਕ ਪੈਂਦਾ ਜੀ ਕੁਦਰਤ ਦਾ।
ਹੂੰ
ਇੱਕ ਤਾਂ ਸਭ ਤੋਂ ਬੜੀ ਗੱਲ, ਜਦੋਂ ਮਤਲਬ ਇਹਨੇ ਮਿੱਟੀ 'ਚੋਂ ਤੱਤ ਲੈਣਾ ਨੇ, ਕੁਦਰਤੀ ਜਿਹੜੇ ਧਰ ਧਰਤੀ ਵਿੱਚ ਪਏ ਨੇ ਬਾਹਰੋਂ, ਉਹ ਦੂਜਾ ਕੀ ਹੁੰਦਾ, ਆਪਾਂ ਜਦੋਂ ਕੈਮੀਕਲ ਜਾਂ ਬਾਹਰੋਂ ਕੁਝ ਪਾ ਕੇ ਇਹਨੂੰ ਪਾਵਰ ਦੇ ਦਿੰਦੇ ਆ, ਹਾਂ ਇੱਕਦਮ ਬੂਸਟ ਕਰਦਾ।
ਹਾਂਜੀ। ਠੀਕ ਹੈ। ਹੂੰ ਇੱਕਦਮ ਬੂਸਟ ਕਰਦਾ।
ਜਦੋਂ ਇਹ ਫਰੂਟਿੰਗ ਤੇ ਆ ਗਿਆ ਉਦੋਂ ਥੋੜਾ ਟਾਈਮ ਲੈਂਦਾ ਜੀ, ਵੱਧ ਟਾਈਮ ਲੈਂਦਾ ਆਮ ਨਾਲ।
ਹੂੰ
ਪਰ ਜਦੋਂ ਇਹ ਇੱਕ ਵਾਰੀ ਫਰੂਟ ਲੱਗਣ ਲੱਗ ਗਿਆ ਫਿਰ ਇਹ ਨਾਰਮਲ ਹੋ ਜਾਂਦਾ।
ਹੂੰ
ਪਰ ਹਰੇਕ ਫਸਲ ਪਿੱਛੇ ਤੁਸੀਂ ਕਹਿ ਸਕਦੇ ਹੋ ਵੀ ਚਾਲੀ ਕੁ ਪਰਸੈਂਟ ਲੈਸ ਹੋ ਜਾਂਦੀ ਹੈ, ਲਾਸ ਹੈਗਾ ਜੀ ਚਾਲੀ, ਕਿਉਂਕਿ ਝਾੜ ਘਟ ਜਾਂਦਾ ਇਹਨਾਂ ਘਟ ਜਾਂਦਾ ਜੀ।
ਹੂੰ ਮੰਨ ਲਓ ਲਾਸ ਹੁੰਦਾ, ਮੰਨ ਲਓ ਘਟਣਾ ਚਾਲੀ ਪਰਸੈਂਟ, ਤੇ ਫਿਰ ਉਹਦੀ ਭਰਪਾਈ ਜਿਹੜੀ ਹੈ
ਹਾਂ ਜੀ, ਚਾਲੀ ਪਰਸੈਂਟ ਉਹਦੀ ਭਰਪਾਈ ਉਹੀ ਤਾਂ ਹੀ organic ਦੇ ਵਿੱਚ ਥੋੜੇ ਰੇਟ ਅਪ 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 ਹੁੰਦੇ ਨੇ ਉਹ।
ਥੋੜਾ ਜਿਹਾ ਰੇਟ ਥੋੜਾ ਜਿਹਾ ਅਪ ਹੁੰਦੇ ਨੇ। ਸੋ ਇਹ ਮੈਂ ਇਸੇ ਕਰਕੇ ਸਮਝਣਾ ਚਾਹੁੰਦਾ ਸੀਗਾ, ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਘੀਆ ਤਾਂ ਸਾਨੂੰ ਬਾਜ਼ਾਰ ਦੇ ਵਿੱਚ ਤੀਹ ਪੈਂਤੀ ਰੁਪਏ ਮਿਲੀ ਜਾਂਦਾ, ਚਾਲੀ ਮਿਲੀ ਜਾਂਦਾ, ਤੇ ਵੀ ਇਹ ਥੋੜਾ ਜਿਹਾ ਮਹਿੰਗਾ ਕਿਉਂ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਉਹ ਇਹ ਚੀਜ਼ਾਂ ਸਮਝਣ ਵਾਲੀਆਂ ਇਹਦੇ ਵਿੱਚ।
ਹਾਂ, ਇਹ ਆਪਾਂ ਨਾ ਸਭ ਤੋਂ ਪਹਿਲਾਂ ਇੱਕ ਫਾਰਮ ਦੇ ਉੱਪਰ ਬਾਹਰ ਰੱਖ ਕੇ ਸੇਲ ਕਰਨ ਲੱਗੇ ਸੀ ਆਪਾਂ, ਤੇ ਉਦੋਂ ਇਹੀ ਸੇਮ ਗੱਲ ਸੀ ਵੀ ਬਾਜ਼ਾਰ ਦੇ ਵਿੱਚ ਤਾਂ ਯਾਰ ਇੰਨਾ ਵੀਹ ਰੁਪਏ ਮਿਲ ਰਿਹਾ, ਤੁਸੀਂ ਸਾਨੂੰ ਪੰਜਾਹ ਦੇਈ ਜਾਂਦੇ ਹੋ।
ਹੂੰ ਅੱਛਾ। ਹੂੰ ਹਾਂ।
ਫਿਰ ਉਹ ਉਰੇ ਆਉਣ ਦਾ ਇਹੀ ਮਕਸਦ ਆ, ਉਰੇ ਬੁਲਾਉਣ ਦਾ ਆਪਾਂ ਨੂੰ ਸਾਰਿਆਂ ਨੂੰ ਵੀ ਦੇਖਣ ਵੀ ਅਸੀਂ ਕਿਵੇਂ ਕਿੰਨੀ ਮਿਹਨਤ ਕਰ ਰਹੇ ਹਾਂ, ਕਿਵੇਂ ਤਿਆਰ ਕਰ ਰਹੇ ਹਾਂ ਅਸੀਂ ਸਾਰਾ ਸਿਸਟਮ, ਕਿਵੇਂ ਅਸੀਂ ਬਿਮਾਰੀਆਂ ਤੋਂ ਬਚਾਉਂਦੇ ਆ ਇਹਨੂੰ, ਜਾਂ ਕਿੱਦਾਂ ਇਹਦੀ ਸਾਂਭ ਸੰਭਾਲ ਕਰਦੇ ਹਾਂ ਜੀ ਆਪਾਂ।
ਹੂੰ ਮਿਹਨਤ ਕਰਨੀ, ਹਾਂ ਬਿਲਕੁਲ। ਹੂੰ ਕਿੱਦਾਂ ਬਿਨਾਂ ਨਦੀਨ ਨਾਸ਼ਕ ਤੋਂ ਤੁਸੀਂ ਨਦੀਨ ਵੀ ਮਾਰਨੇ ਨੇ ਔਰ ਫਸਲ ਨੂੰ ਵੀ ਮੰਨ ਲਓ ਤਾਕਤ ਦੇਣੀ ਆ, ਬੜੀ ਚੁਣੌਤੀਆਂ ਨੇ,
ਕੁਦਰਤੀ ਖੇਤੀ ਦੇ ਵਿੱਚ ਨਦੀਨ ਦਾ ਇੱਕੋ ਇੱਕ ਹੱਲ ਆ ਜੀ, ਖੁਰਪਾ।
ਤੇ ਉਹ ਖੁਰਪਾ ਜਿੰਨਾ ਚੱਲੂਗਾ।
ਉਹ ਖੁਰਪਾ ਹੀ ਚੱਲੂਗਾ ਜੀ, ਹੋਰ ਮਤਲਬ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਆਪਾਂ ਕਹੇ ਤੀਜਾ ਹੱਲ ਕੋਈ ਨਹੀਂ ਹੈਗਾ ਇਹਦਾ।
ਹੂੰ ਸੋ ਜਿੰਨਾ ਆਪਾਂ ਕਹਿ ਲਈਏ ਵੀ ਮਿਹਨਤ ਜਿੰਨੀ ਕਰਨੀ ਹੈ, ਵੀ ਉਹ ਜਿੰਨੀ ਹੱਥੀਂ ਮਿਹਨਤ ਕਰ ਲਾਂਗੇ, ਜਿੰਨਾ ਵਿੱਚ ਰਹਿ ਕੇ ਮਿਹਨਤ ਕਰ ਲਾਂਗੇ, ਉਹਨਾਂ ਉਹਨਾਂ ਜ਼ਿਆਦਾ ਦਾ।
ਉਹਨਾਂ ਉਹਨਾਂ ਜ਼ਿਆਦਾ ਜੀ। ਹਾਂ, ਇਹਦੇ ਵਿੱਚ ਜਿਵੇਂ ਹੁਣ ਆਪਾਂ ਇਹਨੂੰ ਇਹ ਤੋਂ ਬਚਾਉਣੇ ਆ ਸਾਰਾ ਹਨਾ, ਉਹ ਵੀ ਮੈਂ ਦੱਸਦਾ ਤੁਹਾਨੂੰ ਥੋੜਾ ਜਿਹਾ।
ਹਾਂਜੀ। ਹੂੰ।
ਇੱਕ ਤਾਂ ਇਹਦੇ ਵਿੱਚ ਆਪਾਂ ਪੱਤਿਆਂ ਦਾ ਘੋਲ, ਬ੍ਰਹਮਾਸਤਰ ਕਹਿੰਦੇ ਆ ਜੀ ਉਹਨੂੰ ਆਪਾਂ।
ਬ੍ਰਹਮਾਸਤਰ।
ਹਾਂ, ਉਹਦੇ ਵਿੱਚ ਚਾਰ ਪੰਜ ਤਰ੍ਹਾਂ ਦੇ ਪੱਤੇ ਹੁੰਦੇ ਨੇ, ਬਾਕੀ ਲਸਣ ਪਿਆਜ਼ ਮਿਲਾ ਕੇ ਇੱਕ ਉਹ ਕਰਦੇ ਆ।
ਹੂੰ। ਹੂੰ।
ਤੇ ਇੱਕ ਅਸੀਂ ਉਹ ਹੁੰਦਾ ਸਾਰੇ ਜਿਵੇਂ ਕੀਟ ਹੁੰਦੇ ਨੇ ਆਪਣੇ ਇਹਦੇ ਉੱਪਰ ਹਨਾ, ਤੇ ਪਾਥੀਆਂ ਦਾ ਪਾਣੀ ਯੂਜ਼ ਕਰਦੇ ਹਾਂ ਗਰੋਥ ਲਈ, ਅਸੀਂ ਲੱਸੀ ਯੂਜ਼ ਕਰਦੇ ਹਾਂ ਗਰੋਥ ਲਈ।
ਹੂੰ ਹੂੰ। ਜੀ।
ਤੇ ਇਹ ਸਾਰੀਆਂ ਦੇਸੀ ਚੀਜ਼ਾਂ, ਹਲਦੀ, ਫਟਕੜੀ, ਇਹ ਸਾਰੇ ਆਪਣੇ ਘਰ ਦੇ ਵਿੱਚੋਂ ਹੀ ਅਸੀਂ ਉਹ ਚੀਜ਼ਾਂ।
ਹੂੰ। ਸਾਰੀਆਂ ਇਹਨਾਂ ਚੀਜ਼ਾਂ ਨੂੰ ਤੁਸੀਂ ਮੰਨ ਲਓ ਖਾਦ ਦੇ ਰੂਪ ਦੇ ਵਿੱਚ ਕਹਿ ਲਓ ਉਹਨੂੰ ਵਰਤਦੇ ਹੋ।
ਹਾਂ ਹਾਂਜੀ ਬਿਲਕੁਲ, ਇਹਨਾਂ ਨੂੰ ਗਰੋਥ ਉੱਦਾਂ ਕਰਵਾਉਂਦੇ ਆ ਇਹਨਾਂ ਦੀ ਤੇ ਬਿਮਾਰੀਆਂ ਤੋਂ ਬਚਾਉਂਦੇ। ਟਰੈਪਸ ਇੱਕ ਆਉਂਦੇ ਨੇ, ਜਿਵੇਂ ਕੋਈ ਉਹ ਆ ਨਾ, ਇਹਦੇ ਵਿੱਚ ਜਿੰਨੇ ਇਹਦੇ ਉੱਪਰ ਕੀਟ ਆਉਂਦੇ ਨੇ, ਉਹ ਸਾਰੇ ਇੱਕ ਸੈਕਸ਼ੂਅਲ ਚੀਜ਼ ਨਾਲ ਜੁੜੇ ਹੋਏ ਨੇ।
ਹੂੰ। ਹਾਂਜੀ।
ਮਤਲਬ ਜਦੋਂ ਆਪਸ ਪ੍ਰਜਨਨ ਕਰਦੇ ਤਾਂ ਅੱਗੇ ਉਹ ਪੈਦਾਵਾਰ ਹੁੰਦੀ ਹੈ।
ਹੂੰ।
ਤਾਂ ਉਹ ਟਰੈਪ ਦੇ ਜ਼ਰੀਏ ਆਪਾਂ ਮੇਲ ਨੂੰ ਉਹਦੇ ਵਿੱਚ ਟਰੈਪ ਹੋ ਜਾਂਦਾ ਤੇ ਉਹਦੀ ਜਿਹੜੀ ਆਬਾਦੀ ਵੱਧਦੀ ਨਹੀਂ ਹੈਗੀ।
ਓਕੇ। ਉਹਦੀ ਵਾਧੀ ਨਹੀਂ ਹੈਗੀ।
ਹਾਂ, ਟਰੈਪਸ ਨੇ ਮਤਲਬ।
ਸੋ ਟਰੈਪਸ ਵਗੈਰਾ ਤੁਹਾਨੂੰ ਲਗਾਉਣੇ ਪੈਂਦੇ ਨੇ ਇਹਦੇ ਵਾਸਤੇ?
ਹਾਂ, ਹਰੇਕ ਫਸਲ ਦਾ ਅਲੱਗ ਟਰੈਪ ਆ ਜੀ, ਹਰੇਕ ਜਿਹੜੀ ਮੱਖੀ ਦਾ ਅਲੱਗ ਟਰੈਪ ਆ ਜੀ।
ਹੂੰ। ਮੰਨ ਲਓ ਉਹਨੂੰ ਉਹਦੇ ਵਿੱਚ ਉਹਨੇ ਫਸਾ ਲੈਣਾ ਤੁਸੀਂ ਉਹਨੂੰ, ਤੇ ਉਹਨੇ ਅੱਗੇ ਤੁਹਾਡਾ ਨੁਕਸਾਨ ਨਹੀਂ ਕਰਨਾ ਫਿਰ।
ਹਾਂਜੀ ਹਾਂ, ਉਹਦੇ ਅੰਦਰ ਅੰਦਰ ਲਿਓਰ ਲੱਗਦਾ, ਉਹਦੀ ਖੁਸ਼ਬੂ ਨਾਲ ਉਹਨੂੰ ਖਿੱਚ ਲੈਂਦਾ ਉਹਨੂੰ, ਉਹ ਵਿੱਚ ਫਸ ਜਾਂਦੀ ਹੈ ਜੀ।
ਹੂੰ। ਉਹਦੇ ਨਾਲ ਉਹਨੇ ਉਹਨੇ ਖਿੱਚ ਲੈਣਾ ਅੰਦਰ ਨੂੰ। ਬਿਲਕੁਲ। ਅੱਛਾ, ਹੋਰ ਅਗਲਾ ਪਲਾਨ ਕੀ ਹੈ?
ਪਲਾਨ ਇਹ ਆ ਵੀ ਮੈਂ ਇਕੱਲਾ ਬੰਦਾ ਹੀ ਸਾਰਾ ਕੁਝ ਪੈਦਾ ਨਹੀਂ ਕਰ ਸਕਦਾ।
ਹੂੰ।
ਮੈਨੂੰ ਇਹ ਮੇਰੇ ਨਾਲ ਦੇ ਸਾਥੀ ਚਾਹੀਦੇ ਨੇ, ਮੇਰੇ ਨਾਲ ਦੇ ਦੋਸਤ ਚਾਹੀਦੇ ਨੇ, ਜਿਹੜੇ ਕਿ ਹੋਰ ਪੈਦਾ ਕਰਕੇ ਅਸੀਂ ਇੱਕ ਸਟੋਰ ਜਾਂ ਇੱਕ ਮਾਰਕੀਟ ਬਣਾ ਸਕੀਏ।
ਹੂੰ।
ਜੇ ਹੁਣ ਮੈਂ ਇਕੱਲਾ ਮਲਟੀਪਲ ਚੀਜ਼ਾਂ ਕਰਨ ਲੱਗੂੰਗਾ, ਸ਼ਾਇਦ ਮੈਂ ਨਹੀਂ ਕਰ ਮੈਂ ਕਰ ਲੂੰਗਾ, ਪਰ ਮੈਨੂੰ ਬਹੁਤ ਸਮਾਂ ਲੱਗ ਜਾਣਾ ਉਹ ਚੀਜ਼ ਦੇ ਵਿੱਚ, ਮੈਨੂੰ ਬਹੁਤ ਸਾਰੀ ਜ਼ਮੀਨ ਚਾਹੀਦੀ ਆ।
ਹੂੰ।
ਮੇਰੇ ਚਾਰ ਭਾਈ ਹੋਰ ਚੀਜ਼ਾਂ ਪੈਦਾ ਕਰਨ, ਦਾਲਾਂ ਪੈਦਾ ਕਰਨ, ਅਸੀਂ ਇੱਕ ਸਟੋਰ ਬਣਾਈਏ ਜਿਹਦੇ ਉੱਪਰ ਸਾਰੇ ਬੰਦੇ ਆ ਕੇ organic, ਹਰ ਚੀਜ਼ organic ਲੈਣ। ਉਹ ਸਟੋਰ ਆਮ ਬੰਦਿਆਂ ਦਾ ਹੋਵੇ, ਨਾ ਕਿ ਕਿਸੇ ਵੱਡੇ ਉਹਦਾ। ਅਸੀਂ ਆਮ ਘਰਾਂ ਦੇ ਬੰਦੇ ਇੱਕ ਜਗ੍ਹਾ ਸੇਲ ਕਰੀਏ ਸਾਰਾ। ਇਹ ਮਤਲਬ ਮੇਰਾ ਫਿਊਚਰ, ਹਾਂਜੀ, ਮੇਰਾ ਇਹ ਸੋਚਿਆ ਹੋਇਆ ਵੀ ਇਦਾਂ ਕੁਝ
ਇਹ ਤੁਹਾਡਾ ਅਗਲਾ ਕੰਸੈਪਟ ਤੁਹਾਡਾ ਫਿਊਚਰ ਹੈ। ਕਰੀ ਆ ਕੋਸ਼ਿਸ਼ ਇਸ ਇਸ ਫਾਰਮੈਟ ਦੇ ਉੱਤੇ ਕਦੇ ਤੁਸੀਂ ਸੋਚਿਆ ਜੁੜਿਆ ਕੋਈ ਨਾਲ?
ਕਰੀਏ ਜੀ ਥੋੜੀ ਕੋਸ਼ਿਸ਼। ਮਤਲਬ ਇਹ ਚੀਜ਼ ਦੇਖ ਰਹੇ ਨੇ ਵੀ ਮੈਂ ਕਿੰਨਾ ਕਾਮਯਾਬ ਹੁੰਨਾ ਸੀ, ਉਹ ਆਧਾਰ ਦੇ ਉੱਪਰ ਤੁਹਾਡੇ ਨਾਲ ਜੁੜ।
ਅਗਲਾ ਕਹਿੰਦਾ ਪਹਿਲਾਂ ਇਹਨੂੰ ਦੇਖ ਲਈਏ।
ਕਾਮਯਾਬੀ ਦਾ ਆਧਾਰ ਮਤਲਬ ਪੈਸਾ ਰਹਿ ਗਿਆ ਜੀ।
ਹੂੰ।
ਮੈਂ ਕਿੰਨਾ ਪੈਸਾ ਕਮਾਉਣਾ, ਉਹਦੇ ਆਧਾਰ ਤੇ ਉਹ ਬੰਦੇ ਜੁੜਨਗੇ।
ਹੂੰ।
ਤੇ ਮਤਲਬ ਆਲੇ ਦੁਆਲੇ ਤਿੰਨ ਪਿੰਡਾਂ ਦੇ ਵਿੱਚ ਮੈਂ ਇਕੱਲਾ Organic ਖੇਤੀ ਜਾਂ ਕੁਦਰਤੀ ਖੇਤੀ ਕਰਨ ਵਾਲਾ ਬੰਦਾ ਸੀ, ਤੇ ਉਹ ਸਾਰੇ ਇਹ ਦੇਖ ਰਹੇ ਨੇ ਵੀ ਇਹ ਬੰਦਾ ਜੇ ਫੇਲ ਹੋ ਗਿਆ ਤਾਂ ਫਿਰ ਕੋਈ ਨਹੀਂ ਕਰੂਗਾ, ਜੇ ਮੈਂ ਕਾਮਯਾਬ ਹੋ ਗਿਆ ਫਿਰ ਸਾਰੇ ਨਾਲ ਲੱਗ ਜਾਣਗੇ।
ਹੂੰ। ਹੂੰ। ਫਿਰ ਤਾਂ ਕਈ ਵਾਰੀ ਅਗਲਾ ਕਹਿੰਦਾ ਪਤਾ ਨਹੀਂ ਇਹਦਾ ਦਿਮਾਗ ਖਰਾਬ ਆ ਵੀ ਯਾਰ ਕੀ ਕਰੀ ਜਾਂਦਾ ਇਹ, ਹਨਾ, ਵੀ ਇੰਨੀ ਮਿਹਨਤ ਕਰਦਾ ਹੈ, ਵੀ ਇੰਨੀ ਮਿਹਨਤ ਤਾਂ ਅਸੀਂ ਸਾਰਾ ਸਾਲ ਨਹੀਂ ਕਰਦੇ।
ਇਹ ਤਾਂ ਹਾਂਜੀ ਹਾਂ, ਆਮ ਬੰਦੇ ਦਾ ਮਤਲਬ ਇਹ ਤਾਂ ਆਮ ਜਿਹੀਆਂ ਗੱਲਾਂ ਨੇ ਜੀ ਵੀ ਵੀ ਪਾਗਲ ਹੋ ਗਿਆ ਜਾਂ ਹਨਾ ਵੀ ਇਹ ਇਹ ਖੇਤੀ ਸਫਲ ਕਰਨਗੇ, ਇਹ ਤਾਂ ਆਮ ਜਿਹੀਆਂ ਚੀਜ਼ਾਂ ਨੇ।
ਹੂੰ। ਹੂੰ। ਹਾਂ।
ਮਤਲਬ ਇਹ ਤਾਂ ਮਤਲਬ ਮੈਨੂੰ ਸੁਣ ਇਹ ਤਾਂ ਹੁਣ ਮੈਨੂੰ ਸੁਣਨੀ ਨਾ ਸੁਣਨੀ ਇੱਕ ਬਰਾਬਰ ਹੋ ਗਿਆ, ਮੈਂ ਇੰਨੀਆਂ ਸੁਣ ਲਈਆਂ ਜੀ।
ਹਾਂ, ਵੀ ਇਹ ਆਪਣਾ ਨਾਮ ਕੱਢੂਗਾ ਆਪਣੇ, ਵੀ ਇਹ ਹੁਣ ਕੱਢੂ ਨਾਮ ਆਪਣੇ ਦਾਦੇ ਪੜਦਾਦਿਆਂ ਦਾ ਵੀ ਵੀ ਉਹ।
ਹਾਂਜੀ, ਸ਼ੁਰੂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਈ ਸੀ, ਜਦੋਂ ਜਦੋਂ ਹੁਣ ਇਹ ਚੀਜ਼ ਵੱਧਦੀ ਜਾ ਰਹੀ ਆ ਤਾਂ ਲੋਕੀ ਹੁਣ ਥੋੜਾ ਸ਼ਾਂਤ ਹੁੰਦੇ ਜਾਂਦੇ ਨੇ, ਇੱਜ਼ਤ ਕਰਦੇ ਨੇ ਹਨਾ ਜੀ। ਫਿਰ ਹੁਣ ਚੀਜ਼ ਇਹ ਵੀ ਆ ਵੀ ਲੋਕ ਪੁੱਛਦੇ ਵੀ ਨੇ ਵੀ ਅਸੀਂ ਹੁਣ ਸਪਰੇਅ ਨਹੀਂ ਕਰਨੀ ਤਾਂ ਅਸੀਂ ਇਹਨੂੰ ਕਿਵੇਂ ਉਹ ਕਰੀਏ, ਪਰ ਇਹ ਚੀਜ਼ ਸਮਾਂ ਪੈਂਦੀ ਹੁੰਦੀ ਹੈ ਜੀ।
ਹੂੰ। ਸਮਾਂ ਪੈਂਦੀ ਹੁੰਦੀ ਹੈ।
ਹੂੰ
ਸੁਨੇਹਾ ਕੋਈ ਨੌਜਵਾਨਾਂ ਨੂੰ?
ਸੁਨੇਹਾ ਤਾਂ ਇਹ ਹੈ ਜੀ ਨੌਜਵਾਨਾਂ ਨੂੰ ਵੀ ਜਿਹੜੀ ਆਪਣੇ ਬੱਚਿਆਂ ਨੂੰ ਆਪਾਂ ਖੇਤੀ ਦੇ ਨਾਲ ਲਾਈਏ। ਇਹ ਨਹੀਂ ਹੈਗਾ ਵੀ ਆਪਾਂ ਤਾਂ ਚਲੋ ਅੱਜ ਆਪਣੇ ਸਮੇਂ 'ਚ ਕਰ ਰਹੇ ਹਾਂ ਹਨਾ, ਪਰ ਜੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਨਾਲ ਖੇਤ ਦੇ ਵਿੱਚ ਨਹੀਂ ਲਿਆਉਂਗੇ ਤਾਂ ਉਹਨਾਂ ਦਾ ਜਿਹੜਾ ਇੰਟਰਸਟ ਆ ਉਹ ਖੇਤੀ ਨਾਲ ਨਹੀਂ ਪਊਗਾ। ਆਪਾਂ ਤਾਂ ਜੋ ਕਰਨਾ ਸੀ ਕਰ ਲਿਆ, ਜੋ ਕਰ ਰਹੇ ਹਾਂ ਉਹ ਦਿਖ ਹੀ ਰਿਹਾ ਸਾਰਿਆਂ ਨੂੰ, ਪਰ ਆਪਣਾ ਫਿਊਚਰ ਨਾ ਆਪਾਂ ਖਰਾਬ ਕਰੀਏ। ਜੇ ਬੱਚਿਆਂ ਨੂੰ ਲਾਵਾਂਗੇ ਸ਼ਾਇਦ ਆਪਣਾ ਪੰਜਾਬ ਦਾ ਭਵਿੱਖ ਕੁਝ ਹੋਰ ਹੋਊਗਾ ਜੀ।
ਬਿਲਕੁਲ,
ਹਾਂ, ਜੇ ਆਪਾਂ ਇਹੀ ਰਸਤੇ, ਆਪਾਂ ਤਾਂ ਜੋ ਰਸਤੇ ਜੋ ਚੱਲ ਰਹੇ ਆ ਚੱਲ ਰਿਹਾ ਨਾ ਸਿਸਟਮ, ਉਹ ਤਾਂ ਹੋ ਹੀ ਰਿਹਾ, ਸਾਰੇ ਦੇਖ ਰਹੇ ਨੇ, ਪਰ ਆਪਣੇ ਬੱਚਿਆਂ ਨੂੰ ਆਪਾਂ ਨਾਲ ਰੱਖੀਏ, ਹਰ ਇੱਕ ਚੀਜ਼ ਉਹਨੂੰ ਖੇਤੀ ਦੇ ਵਿੱਚ ਮਿੱਟੀ 'ਚ ਲਿਆਈਏ, ਜਾਂ ਆਪਾਂ ਕੋਈ ਗੰਨੇ ਦਾ ਕੋਈ ਕਰਦੇ ਆ ਜਾਂ ਹਲਦੀ ਪੜਦੇ ਉਹਨੂੰ ਨਾਲ ਰੱਖੀਏ, ਆਲੂ ਪੜਦੇ ਆ, ਆਲੂ ਲਾਉਂਦੇ ਆ, ਕੁਝ ਵੀ ਕਰਦੇ ਆ, ਉਹ ਟੱਚ 'ਚ ਰਹੇ ਆਪਣੇ ਨਾਲ। ਉਹਦਾ ਸਕੂਲ ਵੀ ਜ਼ਰੂਰੀ ਆ, ਸਭ ਕੁਝ ਆ, ਪਰ ਇਹ ਜ਼ਿਆਦਾ ਮੈਨੂੰ ਲੱਗਦਾ ਵੀ ਇਹ ਜ਼ਿਆਦਾ ਜ਼ਿਆਦਾ ਪੰਜਾਬ ਨੂੰ ਬਚਾਉਣ ਲਈ ਇਹ ਵੱਡਾ ਉਪਰਾਲਾ ਹੈ।
ਇਹ ਜ਼ਰੂਰ। ਅੱਛਾ, ਜੇ ਕੋਈ ਦੋਸਤ ਕੋਈ ਕੰਮ ਕੋਈ ਸ਼ੁਰੂ ਕਰਨਾ ਚਾਹਣ, ਤੁਹਾਡੀ ਕਿਸ ਤਰ੍ਹਾਂ ਦੀ ਸਪੋਰਟ ਰਹਿ ਸਕਦੀ ਉਹਨਾਂ ਨੂੰ?
ਹਾਂਜੀ, ਆਲਰੇਡੀ ਜੀ ਮੇਰੇ ਕੋਲੇ ਦਸ ਕੁ ਮੁੰਡੇ ਨੇ ਜਿਹੜੇ ਕੋਈ ਕੈਨੇਡਾ ਛੱਡ ਕੇ ਆਇਆ, ਕੋਈ ਆਸਟ੍ਰੇਲੀਆ ਤੋਂ ਆਇਆ, ਉਹ ਦੋ ਦੋ ਸਾਲ ਤਿੰਨ ਤਿੰਨ ਉਹਨਾਂ ਨੂੰ ਆਲਰੇਡੀ ਮੇਰੇ ਨਾਲ ਜੁੜ ਕੇ ਜੀ ਕਰ ਰਹੇ।
ਹੂੰ।
ਤੇ ਆਪਾਂ ਜਿੰਨੀ ਕੁ ਮਤਲਬ ਫ੍ਰੀ ਆਫ ਕਾਸਟ ਜਿੰਨਾ ਕੁ ਮਤਲਬ ਮੈਨੂੰ ਮੈਨੂੰ ਜਾਣਕਾਰੀ ਆ ਨਾ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰਾ ਕੁਝ ਆਪਾਂ ਨੂੰ ਨਹੀਂ ਪਤਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਮੈਂ ਜ਼ਰੂਰ ਉਹਦੀ ਮਦਦ ਕਰਦਾ ਵੀ ਉਹ ਵੀ ਕਰ ਸਕਣ ਜਾਂ ਸਿਖਾ ਸਕੇ ਆਪਾਂ।
ਅੱਛਾ। ਹੂੰ। ਉਹ ਸਾਂਝੀ ਕਰ ਰਹੇ ਹੋ। ਹੂੰ।
ਮੇਰੇ ਫਾਰਮ ਤੇ ਜਿੰਨੇ ਵੀ ਬੰਦੇ ਆਉਂਦੇ ਨੇ ਮੈਂ ਖੁੱਲੀ ਕਿਤਾਬ ਵਾਂਗ ਦੱਸਦਾ ਜੀ ਕਿਵੇਂ ਕਰਦੇ ਆ। ਆਪਾਂ ਨੂੰ ਕਦੇ ਉਹ ਨਹੀਂ ਰਿਹਾ ਹੈਗਾ ਵੀ ਆਹ ਵੀ ਲੁਕੋ ਲਓ, ਵੀ ਖੁੱਲਾ ਦੱਸਦੇ। ਸਾਰੇ ਹੈਰਾਨ ਹੁੰਦੇ ਨੇ ਜਲ ਕੀ ਵੀ ਦੂਜੇ ਕਿਸੇ ਫਾਰਮ 'ਤੇ ਜਾਂਦੇ ਅਗਲਾ ਲੁਕੋ ਕੇ ਦੱਸਦਾ, ਪਰ ਮੈਂ ਕਹਿੰਦਾ ਯਾਰ ਸਿੱਖੋ ਤੁਸੀਂ, ਮੈਂ ਤਾਂ ਇਹਨੇ ਧੱਕੇ ਖਾ ਖਾ ਕੇ ਸਿੱਖਿਆ, ਕਿਤਾਬਾਂ ਪੜ੍ਹੀਆਂ ਕਦੇ ਕਿਸੇ ਕੈਂਪ ਤੇ, ਵੀ ਤੁਸੀਂ ਜੇ ਤੁਹਾਨੂੰ ਇੱਥੇ ਮਿਲਦਾ ਵੀ ਸਿੱਖ ਲਓ, ਪਰ ਜੁੜੋ।
ਤੁਹਾਡੀ ਤਾਂ ਲਾਈਨ ਵੀ ਇਹ ਹੈ ਨਹੀਂ ਸੀਗੀ ਤੇ ਸ਼ੌਕ ਇੱਧਰੋਂ ਲਿਆ ਹੈ, ਕੀ ਕਾਰਨ ਸੀਗਾ? ਕਿਉਂਕਿ
ਸ਼ੌਂਕ ਸ਼ੌਂਕ ਲਿਆ ਜੀ, ਡ੍ਰੀਮ ਆ ਮੇਰਾ ਇਹ ਵੀ ਮੇਰਾ ਫਾਰਮ ਵਿਦਆਊਟ ਕਿਸੇ ਕੈਮੀਕਲ ਤੋਂ ਹੋਵੇ ਤੇ ਲੋਕੀ ਇੱਥੇ ਆ ਕੇ ਮਤਲਬ ਆਪਣੀ ਪਰਿਵਾਰ ਦੀ ਸਬਜ਼ੀ ਲੈ ਕੇ ਜਾਣ ਜਾਂ ਲੋਕਾਂ ਤੱਕ ਪਹੁੰਚੇ। ਮੇਰਾ ਡ੍ਰੀਮ ਆ ਜੀ, ਇਹ ਡ੍ਰੀਮ ਸਕਸੈਸ ਹੁੰਦਾ ਦਿਖ ਰਿਹਾ ਮੈਨੂੰ, ਦੇ ਥੋੜੇ ਸਮੇਂ 'ਚ ਹੋਰ ਦੇਖਦੇ ਕਿੱਥੇ ਲੈ ਕੇ ਜਾਂਦੀ ਹੈ ਕਿਸਮਤ। ਹਾਂ, ਧੰਨਵਾਦ ਜੀ ਤੁਹਾਡੇ ਇੱਥੇ ਸਾਰਿਆਂ ਦਾ, ਟੀਮ ਦਾ ਆਉਣ ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਧੰਨਵਾਦ ਜੀ।
ਬਹੁਤ ਧੰਨਵਾਦ ਤੁਹਾਡਾ ਸਮਾਂ ਦਿੱਤਾ।